ਮੈਂ ਅਮਰੀਕ ਸਿੰਘ ਸਰਪੰਚ ਪਿੰਡ ਜਾਂਗੀਰ ਜਾਂਗੀਰ ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ ਇੱਕ ਕਤਲ ਹੋਇਆ ਜੋ ਵੀ ਬਹੁਤ ਮੰਦ ਭਾਗੀ ਗੱਲ ਆ ਹੁਣਾ ਨਹੀਂ ਚਾਹੀਦਾ ਘਰ ਚ ਬੜੀਆਂ ਗੱਲਾਂ ਪਤਾ ਹੋ ਜਾਂਦੀਆਂ ਰੰਚਿਸ਼ ਹੁੰਦੀ ਆ ਮਾੜੀ ਮੋਟੀ ਲੜਾਈਆਂ ਝਗੜੇ ਫਰਾਈ ਨਵੇਂ ਬੜਿਆ ਕਰਵਾਇਆ ਹੀ ਇਹਦਾ ਸੁਖਦੇਵ ਸਿੰਘ ਨਿਹੰਗ ਸਿੰਘ ਨੂੰ ਬੜੀ ਅਰ ਸਮਝਾਇਆ ਹੀ ਆਪਾਂ ਵੀ ਅੱਜ ਗੱਲ ਨਹੀਂ ਕਰਨੀ ਕੋਈ ਗਲਤੀ ਵੀ ਨਾ ਕਰਿਓ ਜੋ ਵੀ ਹੈਗਾ ਜੋ ਵੀ ਉਹਦੇ ਮਨ ਚ ਪਾਣੀ ਕੀ ਆਇਆ ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ ਇਕਲਾ ਇਕਲਾ ਬੱਚਾ ਸੀ ਉਹਨਾਂ ਦਾ ਤੇ ਅਹੀਂ ਤੇ ਬਹੁਤ ਦੁੱਖदाई ਘਟਨਾ ਸਵੇਰੇ ਸਾਨੂੰ ਪਤਾ ਲੱਗਾ ਹੁਣ ਤੇ ਮੌਕੇ ਤੇ ਵੇਖਿਆ ਉਹਦੀ ਡੈਥ ਹੋ ਚੁੱਕੀ ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼ ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿਛਲੇ ਮਾੜੀ ਮੋੜੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ ਛੋਟਾ ਬੱਚਾ ਹੀ ਹੈ ਹਾਈਟ ਛੋਟੀ ਹੀ ਹੈ ਦੀ ਕੋਈ ਰੰਜਿਸ਼ ਨਹੀਂ ਬੜੀ ਆ ਸਮਝਾਇਆ ਸੀ ਨਿਹੰਗ ਸਿੰਘ ਨੂੰ ਕਿ ਕੰਮ ਨਹੀਂ ਕਰਨਾ ਪਰ ਹੁਣ ਕੀ ਪਤਾ ਉਹਦੇ ਕੀ ਮਨ ਚ ਚੱਲਦਾ ਸੀ ਵੀ ਮੈਂ ਕਦੋਂ ਵੈਰ ਲੈਣਾ ਕੀ ਹੈ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ ਨਹੀਂ ਨਾਲ ਨਹੀਂ ਰਹਿੰਦਾ ਆਪਣਾ ਉਹ ਵੀ ਕੰਮਕਾਰ ਕਰਦਾ ਸੀ ਤੇ ਡੱਬਾ ਕਰਦਾ ਸੀ ਕੋਈ ਨਾ ਰਿਸ਼ਤਾ ਕੀ ਸੀ ਰਿਸ਼ਤਾ ਕੋਈ ਵੀ ਨਹੀਂ ਰਿਸ਼ਤਾ ਵਾਪਸ ਸਾਕਾ ਬਰਾਦਰੀ ਕੋਈ ਨਹੀਂ ਰਹਉਂਦੇ ਪਿੰਡ ਜੀ ਰਹਿੰਦੇ ਇਕੱਠੇ ਬਸ ਪਰ ਰਿਸ਼ਤਾ ਨਹੀਂ ਹੁੰਦਾ ਤੇ ਕਹਿੰਦੇ ਨੇ ਵੀ ਇਹ ਰਾਤ ਜਿਵੇਂ ਗਰਿਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਸਾਰਾ ਪਰਿਵਾਰ ਆਉਂਦੇ ਮੌਕਾ ਵੇਖਿਆ ਤੁਹਾਡੇ ਸਾਹਮਣੇ ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਜੀ ਆ ਤੁਹਾਡੇ ਸਾਹਮਣੇ ਜੋ ਘਟਿਆਗਾ ਵਾ ਤੇ ਪਰਿਵਾਰ ਵੀ ਦੱਸ ਰਿਹਾ ਆਪਾਂ ਦੇ ਮੌਕੇ ਤੇ ਨਹੀਂ ਉਹ ਟਾਈਮ ਆ ਇਹਦੇ ਤੁਹਾਡੇ ਸਾਰੇ ਕਹਿਣ ਤੇ ਦੱਸਾਂ ਤੇ ਸਵੇਰੇ ਮੈਨੂੰ ਫੋਨ ਗਿਆ ਅਸੀਂ ਇੱਥੇ ਆਏ ਆ ਤੇ ਫਿਰ ਆ ਮੀਡੀਆ ਆਇਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੋ ਗਿਆ ਸੱਚਾ ਠੀਕ ਹੈ ਜੀ ਜਾਂ ਵਿੱਚ ਸਾਨੂੰ ਸਵੇਰ ਪਤਾ ਲੱਗਾ ਵਾ ਕਿ ਮਲ ਅਹੀਂ ਮੌਕੇ ਤੇ ਪਹੁੰਚੇ ਆਂ ਆਂਡੋ ਘੰਡੋ ਮਾਰੇ ਗੱਲ ਪਤਾ ਕਿਤਾਵਾ ਇਹਦੇ ਪਹਿਨਰੇ ਪਿੰਲਾ ਰੰਜ ਬਾਈ ਚਲਦੀ ਸੀਗੀ ਜੀ ਇੱਕ ਦਿਨ ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਸੀਗੇ ਜੀ ਤੇ ਅੱਜ ਇਹ ਬਲਕੀ ਸਿੰਘ ਦਾ ਇਕੱਲਾ ਘਰ ਸੀਗੇ ਜੀ ਤੇ ਇਹਨੇ ਮੌਕਾ ਵੇਖ ਕੇ ਤੇ ਇਹਨੇ ਮਾਨ ਕੇ ਰਾਤ ਮਾਰਕਟਾਈ ਕੀਤੀ ਆ ਜੀ ਤੇ ਮਾਰਕਟਾਈ ਦਾ ਆਂਦੀ ਮੋਦੋ ਹੁਣ ਕੀ ਕਾਰਵਾਈ ਕੀ ਅਮਲ ਚੱਲਣ ਦੀ ਆ ਹੁਣ ਸਤ ਤਪਤੀ ਚੱਲਣੀ ਆ ਤਪਤੀਸ ਦੌਰਾਨ ਜੋ ਵੀ ਅੱਗੇ ਸਾਹਮਣੇ ਆਏਗਾ ਕਿਹੜੇ ਥਾਣੇ ਤੇ ਲੱਗਦਾ ਹੈ? ਇਹ ਥਾਣੇ ਕੰਬੋਦ ਨਹੀਂ। ਤੇ ਗ੍ਰਿਫਤਾਰੀ ਦੀ ਛਾਪੇਮਾਰੀ ਸ਼ੁਰੂ ਕੀਤੀ ਗਈ। ਅੱਜ ਇਹ ਤੇ ਮਕਦਮਾ ਦਰਜ ਕਰਕੇ ਜਾਨ ਲਖਾਈ ਨੇ ਭੇਜਿਆ ਗਿਆ ਵਾ। ਜੀ। ਮਕਦਮਾ ਦਰਜ ਕਰਕੇ ਛਾਪੇਮਾਰੀ ਕੀਤੀ ਜਾਏਗੀ। ਜਲਦੀ ਤੋਂ ਜਲਦੀ ਇਹਨੂੰ ਕਰਤਾ ਕੀਤਾ ਜਾਏਗਾ। ਗਿਆ ਜਾ ਰਿਹਾ ਉਹ ਨਿਹੰਗ ਸਿੰਘ ਤੇ ਜਿਹੜੇ ਬੰਦੇ ਹਾਂ ਜੀ ਨਿਹੰਗ ਸਿੰਘ ਦੱਸਦੇ। ਕੋਈ ਪੁਰਾਣੇ ਰੰਜੀਤ ਸਿੰਘ ਲੱਗਦੇ ਨੇ। ਮਾਮਲੇ ਨੇ ਲੱਗਦੇ। ਉਹਨਾਂ ਬਲੀਨਾਂ ਦੀ ਚੱਲਦੀ ਸੀਗੀ। ਠੀਕ।